ਥੋੜ੍ਹੀ ਜਿਹੀ ਗੱਲ ਮੋਲਡ ਕਰਕੇ ਮੈਂ ਅੰਮ੍ਰਿਤਸਰ ਨੂੰ ਫੇਰ ਲੈ ਕੇ ਜਾਵਾਂ।
ਹੂੰ
ਉੱਥੇ ਵੀ ਇੱਕ ਖੇਲਾ ਜਿਹਾ ਹੋ ਗਿਆ, ਕਹਿੰਦੇ ਕਾਂਗਰਸ ਵਾਲੇ ਕਹਿੰਦੇ ਸਾਡੇ ਕੋਲ ਤਾਂ ਬਹੁਮਤ ਸੀਗਾ ਤੇ ਮੇਅਰ ਆਪ ਵਾਲੇ ਬਣਾ ਗਏ। ਮੈਨੂੰ ਤਾਂ ਇਹ ਸਮਝ ਨਹੀਂ ਆਈ ਵੀ ਜੇ ਬਹੁਮਤ ਸੀਗਾ ਤੇ ਫਿਰ ਉਹ ਕਿਵੇਂ ਮੇਅਰ ਬਣਾ ਗਏ, ਤੇ ਜੇ ਉਹ ਮੇਅਰ ਬਣਾਉਣ ਲੱਗੇ ਸੀ ਤੇ ਫਿਰ ਤੁਸੀਂ ਹੁਣ ਬਾਅਦ 'ਚ ਕਿਵੇਂ ਰੌਲਾ ਪਾਈ ਜਾਂਦੇ ਹੋ, ਪਹਿਲਾਂ ਕਿੱਥੇ ਸੀ?
ਤੇ ਦੇਖੋ, ਭਾਜਪਾ ਬਾਰੇ ਅਕਸਰ ਆਪਾਂ ਸੁਣਦੇ ਹਾਂ ਕਿ ਸੀਟਾਂ ਜਿੰਨੀਆਂ ਮਰਜ਼ੀ ਲੈ ਲਓ, ਸਰਕਾਰ ਭਾਜਪਾ ਦੀ ਬਣੇਗੀ।
ਹੂੰ। ਸਾਡੀ ਬਣੂਗੀ।
ਤੋ ਇੱਥੇ ਪੰਜਾਬ 'ਚ ਇਹ ਆ ਕਿ ਨਿਗਮ ਭਾਵੇਂ ਇਹਨਾਂ ਨੇ ਨਹੀਂ ਜਿੱਤੇ, ਪਰ ਮੇਅਰ ਸਾਡਾ ਹੀ ਬਣੂਗਾ।
ਹੂੰ। ਮੇਅਰ ਸਾਡਾ ਹੀ ਬਣੂ ਜੀ।
ਦੇਖੋ, ਇਹ ਉਹ ਸਰਕਾਰ ਹੈ ਜਿਨ੍ਹਾਂ ਦੀ ਆਪਣੀ ਪਾਰਟੀ ਦੀ ਪਹਿਲੀ ਪ੍ਰੀਖਿਆ ਚੰਡੀਗੜ੍ਹ 'ਚ ਹੋਈ
ਹੂੰ।
ਤੇ ਉਸ ਪ੍ਰੀਖਿਆ 'ਚ ਸਫਲ ਵੀ ਰਹੇ।
ਬਿਲਕੁਲ।
ਮੇਅਰ ਜਦੋਂ ਬਣਾਉਣ ਦੀ ਵਾਰੀ ਆਈ, ਅਨਿਲ ਮਸੀਹ ਨੇ ਜੋ ਗੰਦ ਪਾਇਆ, ਪੂਰੀ ਦੁਨੀਆ 'ਚ ਭਾਰਤ ਦਾ ਮਜ਼ਾਕ ਉੱਡਿਆ ਸਾਹਿਬ, ਠੀਕ ਹੈ ਨਾ ਜੀ, ਜੋ ਉਸਨੇ ਕਰਤੂਤ ਕੀਤੀ।
ਹੂੰ। ਬਿਲਕੁਲ, ਬੇਸ਼ੱਕ। ਹੂੰ।
ਤੇ ਭਾਜਪਾ ਵਾਲੇ ਜੋ ਉਹਨੂੰ ਡਿਫੈਂਡ ਕਰ ਰਹੇ ਸੀ ਪਹਿਲਾਂ ਜਾਂ ਉਹਦੀ ਪਰਦਾਪੋਸ਼ੀ ਕਰ ਰਹੇ ਸੀ, ਉਹਨਾਂ ਦਾ ਵਿਰੋਧ ਸਾਡੇ ਵਰਗੇ ਵੀ ਕਰ ਰਹੇ ਸੀਗੇ ਕਿ ਇਹ ਆਮ ਆਦਮੀ ਪਾਰਟੀ ਨਾਲ ਧੱਕਾ ਹੈ।
ਹੂੰ। ਜੀ ਜੀ।
ਪਰ ਇੱਕ ਥਾਂ ਤੇ ਧੱਕਾ ਜਾਇਜ਼, ਇੱਕ ਥਾਂ ਤੇ ਨਜਾਇਜ਼।
ਹੂੰ।
ਪੈਮਾਨਾ ਸਰ ਅਲੱਗ ਨਹੀਂ ਹੋਣਾ ਚਾਹੀਦਾ, ਅੱਡ ਨਹੀਂ ਹੋਣਾ ਚਾਹੀਦਾ।
ਜੀ, ਆਪਦੇ ਵਾਰੀ ਹੋਰ ਤੇ ਦੂਜਿਆਂ ਵਾਰੀ ਹੋਰ।
ਹੁਣ ਉੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਆ ਚੰਡੀਗੜ੍ਹ, ਤੇ ਮੁਹਾਲੀ ਲੰਘਦੇ ਹੀ ਦੋਨੇ ਲੜਦੇ ਆ।
ਹੂੰ। ਜੀ।
ਜਦੋਂ ਇਹ ਮੁਹਾਲੀ 'ਚ ਵੜ ਗਏ ਤੇ ਉਦੋਂ ਇਹ ਲੜਨ ਡਹਿ ਪੈਂਦੇ ਆ।
ਹੂੰ।
ਹੁਣ ਅੰਮ੍ਰਿਤਸਰ ਦੀ ਕਹਾਣੀ ਕੀ ਹੈ? ਉੱਥੇ ਪਚਾਸੀ ਚਾਹੀਦੇ ਆ, ਵੈਸੇ ਕੁੱਲ ਹਾਊਸ ਪਚਾਸੀ ਦਾ, ਸੌਰੀ।
ਜੀ। ਹੂੰ।
ਤੇ ਹੁਣ ਜੇ ਆਪਾਂ ਵੇਖੀਏ ਤਾਂ ਕਾਂਗਰਸ ਦੇ ਕੋਲ ਤੇ ਚਾਲੀ ਕੇ ਇਕਤਾਲੀ ਸੀ ਸ਼ਾਇਦ, ਪਰ ਕਾਂਗਰਸ ਦੀ ਬਦਕਿਸਮਤੀ ਇਹ ਆ ਕਿ ਇੱਕ ਤੇ ਦੋ ਚਾਰ ਸ਼ਾਟ ਰਹਿ ਗਏ, ਇਹਨਾਂ ਦੇ ਆਪਣੇ ਬੰਦੇ ਰੁੱਸ ਜਾਂਦੇ, ਆਪਣੇ ਬੰਦੇ ਵਿਟਰ ਜਾਂਦੇ ਆ।
ਜੀ ਹਾਂ, ਇਕਤਾਲੀ ਜਾਂ ਬਿਆਲੀ ਸ਼ਾਇਦ। ਹੂੰ। ਬਿਲਕੁਲ।
ਫਿਰ ਰੌਲਾ ਕਿ ਇਹਨਾਂ ਦੀ ਸਹਿਮਤੀ ਨਹੀਂ ਸੀ ਬਣ ਰਹੀ। ਤਿੰਨ ਧੜੇ ਨੇ ਉੱਥੇ, ਔਜਲੇ ਦਾ ਧੜਾ ਜੀ, ਠੀਕ ਹੈ ਨਾ ਜੀ, ਤੇ ਫਿਰ ਦੂਜੇ ਪਾਸੇ ਵੇਖੋਗੇ ਤੇ ਸੋਨੀ ਸਾਹਿਬ।
ਜੀ। ਹੂੰ। ਹੂੰ।
ਫਿਰ ਇਹਨਾਂ ਨੇ ਸਿਆਣਪ ਵਰਤੀ ਕਿ ਸਹਿਮਤੀ ਬਣਾਈ ਕਿ ਆਪਾਂ ਢਾਈ ਢਾਈ ਸਾਲੀ ਕਰ ਲਈਏ, ਕਿਉਂ ਬਗਾਨੇ ਨੂੰ ਰੋਟੀ ਦਿੰਨੇ ਆ, ਵੀ ਥਾਲੀ ਤੋਂ ਦੂਜਾ ਖੋਹ ਕੇ ਲੈ ਜਾਊ।
ਹੂੰ। ਆਹੋ ਜੀ। ਹੂੰ ਹੂੰ
ਜਦ ਨੂੰ ਇਹਨਾਂ ਦਾ ਏਕਾ ਛੇਕਾ ਹੋਇਆ, ਉਹ ਉਦੋਂ ਨੂੰ ਉਹ ਸਕੀਮ ਪਾ ਗਿਆ।
ਹੂੰ।
ਕੁੰਵਰ ਵਿਜੇ ਪ੍ਰਤਾਪ ਨੇ ਆਪਣੇ ਬੰਦੇ ਠੱਲੇ ਸੀ, ਉਹਦੀ ਆਪਾਂ ਗੱਲ ਕੀਤੀ ਆ, ਉਹ ਵੀ ਜਿਤਾ ਕੇ ਬੈਠਾ ਸੀ ਦੋ ਚਾਰ, ਉਹ ਵੀ ਗਏ, ਮਿੱਤਰਾਂ ਦੀ ਛਤਰੀ ਤੋੜ ਗਈ।
ਜੀ। ਹੂੰ।
ਇਹਨਾਂ ਦੇ ਕੋਲ ਤੇ ਬੰਦੇ ਹੀ ਸਾਰੇ ਜਿੱਤੇ ਸੀਗੇ ਪੱਚੀ ਪੱਚੀ ਦੇ ਕਰੀਬ ਸੀ, ਤੇ ਸੱਤ ਵਿਧਾਇਕ ਆ ਨਾ, ਵਿਧਾਇਕ ਵੋਟ ਕਰ ਸਕਦੇ ਆ, ਤਾਂ ਕੁਛ ਉਹ ਪਾ ਕੇ ਕੁਛ ਇਧਰੋਂ ਉਧਰੋਂ ਕਰਕੇ, ਮਤਲਬ ਕਿ ਇੱਕ ਕਹਿ ਲਓ ਕਿ ਫਾਈਟ ਜੀ ਉੱਥੇ ਚੱਲਦੀ ਪਈ ਸੀ।
ਜੀ, ਪਰ ਉਹ ਉੜਦੇ ਉੜਦੇ ਫੜ ਲਿਆ ਇੱਧਰ ਵਾਲੇ ਪਾਸੇ। ਹੂੰ। ਜੀ। ਹੂੰ।
ਕੱਲ ਜੋ ਹੋਇਆ, ਹੁਣ ਦੇਖੋ ਗੱਲ ਇਹ ਹੈ ਸਾਹਿਬ ਕਿ ਉੱਥੇ ਇਹਨਾਂ ਨੇ ਕੀ ਕੀਤਾ ਆ, ਜੋ ਇਹਨਾਂ ਤੇ ਦੋਸ਼ ਹੈ ਕਾਂਗਰਸ ਦਾ, ਉਹ ਕਹਿੰਦੇ ਕਿ ਵੇਖੋ ਜੀ, ਮਤਲਬ ਕਿ ਇਹਨਾਂ ਦਾ ਕਾਉਂਸਲਰ ਉੱਠਿਆ, ਭਾਟੀਆ ਸਾਹਿਬ ਨੂੰ ਮੇਅਰ ਉਹਨੇ ਪ੍ਰਪੋਜ਼ਡ ਕਰਤਾ, ਪ੍ਰਸਤਾਵਿਤ ਕਰਤਾ।
ਜੀ। ਹੂੰ। ਜੀ। ਹੂੰ ਹੂੰ।
ਉਹਨੇ ਉੱਠ ਕੇ ਗਾ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਬੀਬੀਆਂ ਸੀਗੀਆਂ ਜੋ ਦੋਵੇਂ, ਉਹਨਾਂ ਨੂੰ ਅਨਾਉਂਸ ਕਰ ਦਿੱਤਾ, ਲਓ ਹੋ ਗਿਆ ਕੰਮ।
ਹੂੰ। ਜੀ।
ਉਹ ਕਹਿੰਦੇ ਆ ਕਿ ਵੀ ਦੇਖੋ, ਅਸੀਂ ਸਭ ਤੋਂ ਵੱਡੀ ਧਿਰ ਸੀਗੇ, ਸਭ ਤੋਂ ਪਹਿਲਾਂ ਮੇਅਰ ਸਾਡਾ ਪ੍ਰਸਤਾਵਿਤ ਹੋਣਾ ਚਾਹੀਦਾ ਸੀਗਾ,
ਹੂੰ। ਤੇ ਸਾਨੂੰ ਸਾਡਾ ਨਾਂ ਹੀ ਨਹੀਂ ਲਿਆ ਕਿਤੇ।
ਅਸੀਂ ਬਹੁਮਤ ਜਟਾਉਂਦੇ। ਇਹ ਕਹਿੰਦੇ ਆ ਕਿ ਇਹ ਘੱਟ ਗਿਣਤੀ ਚ ਆ ਚੁੱਕੇ ਸੀਗੇ।
ਹੂੰ।
ਆਮ ਆਦਮੀ ਪਾਰਟੀ ਦੀ ਸਫਾਈ ਇਹ ਆ, ਉਹਨਾਂ ਦਾ ਆਰਗੂਮੈਂਟ ਇਹ ਆ ਕਿ ਕਾਂਗਰਸ ਦੇ ਕੌਂਸਲਰ ਤੇ ਪੂਰੇ ਹੈ ਨਹੀਂ ਸੀਗੇ, ਅਸੀਂ ਪੂਰੇ ਸੀਗੇ।
ਜੀ। ਹੂੰ।
ਔਜਲੇ ਨੇ ਆਖਿਆ
ਵੀ ਆ ਜਾਓ ਆਪਾਂ ਬਣਾ ਲੈਂਦੇ ਹਾਂ, ਬਸ ਬੈਠੀ ਹੈ।
ਨਹੀਂ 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 ਔਜਲਾ ਸਾਹਿਬ ਜਿਹੜੇ ਐਮਪੀ ਆ, ਉਹਨੇ ਪੱਤਰਕਾਰਾਂ ਨੂੰ ਆਖਿਆ, ਉਹ ਗੇਟ ਗੂਟ ਟੱਪ ਕੇ ਆਓ ਵੀ, ਉਹਨੇ ਆਖਿਆ ਕਿ ਤਾਲੀ ਤੇ ਸਾਡੇ ਆ ਗਿਣੋ,
ਹੂੰ। ਜੀ। <chuckles> ਚਿੰਤੀ ਲਾ ਕੇ ਰੱਖਤੀ ਹੈ ਵੀ ਆ ਚੱਕ ਹੈ।
ਆ ਖੜੇ ਆ ਸਾਡੇ ਸਾਹਮਣੇ, ਹਾਂਜੀ, ਆ ਕੱਲਾ ਕੱਲਾ ਚਿਣਿਆ ਪਿਆ, ਜਿਵੇਂ ਆਪਾਂ ਰੋਟੀਆਂ ਥਾਏ 'ਚ ਨਹੀਂ ਗਿਣਦੇ, ਉਹ ਚਿਣਦੇ।
ਜੀ। <chuckles> ਹੂੰ ਹੂੰ ਹੂੰ। ਜੀ।
ਤੇ ਤੇ ਨਾਲ ਤੈਨੂੰ ਨੇ ਆਖਿਆ ਅਕਾਲੀ ਵੀ ਹੈਗੇ ਜੇ ਸਾਡੇ ਨਾਲ, ਅਕਾਲੀਆਂ ਵੀ ਹੱਥ ਖੜੇ ਕਰਤੇ ਨਾ ਕਿ ਛੱਡੋ ਜਕਾਰਾ। ਉਹਨਾਂ ਆਖਿਆ ਜੀ ਆਹ ਦੇਖੋ, ਤਾਂ ਫਿਰ ਹੁਣ ਘੱਟ ਗਿਣਤੀ 'ਚ ਕੌਣ ਹੈ ਉਸ ਟਾਈਮ?
ਜੀ। ਹੂੰ।
ਤਾਂ ਉਹ ਕਹਿੰਦੇ ਜੀ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਮੈਂ ਗਿਣਤੀ ਕਰਾ ਦਿੱਤੀ।
ਸਹੀ ਗੱਲ ਹੈ, ਮੌਕੇ ਦੀ ਬਾਜੀ ਹੈ, ਜਿਹਦੇ ਕੋਲੇ ਮੌਕੇ ਦੇ ਵੱਧ ਹੈਗੇ ਉਹਦੇ ਕੋਲ।
ਉਹ ਕਹਿੰਦੇ ਕਿ ਨਹੀਂ ਨਹੀਂ, ਇਸ ਤੋਂ ਇਲਾਵਾ ਇੱਕ ਪੇਚ ਹੋਰ ਫਸ ਗਿਆ। ਉਹ ਕਹਿੰਦੇ ਜੀ ਕਿ ਸੱਤ ਭਾਜਪਾ ਵਾਲਿਆਂ ਨੇ ਵਾਕ ਓਵਰ ਕਰ ਦਿੱਤਾ ਸੀਗਾ ਜਦੋਂ ਕੋਈ ਆਇਆ ਹੀ ਨਾ।
ਹੂੰ। ਜੀ।
ਵੈਸੇ ਦੋ ਸ਼ਾਇਦ ਕਾਂਗਰਸੀਆਂ 'ਚ ਵੀ ਗੈਰ ਹਾਜ਼ਰ ਹੋਇਆ।
ਹੂੰ।
ਜਦੋਂ ਸਰ ਕਿਸੇ ਵੀ ਹਾਊਸ ਦੇ ਵਿੱਚੋਂ ਮੈਂਬਰ ਜਿਹੜੇ ਐਬਸੈਂਸ ਰਹਿੰਦੇ ਆ ਤਾਂ ਉਹਨਾਂ ਉਹ ਨੰਬਰ ਘਟ ਜਾਂਦਾ ਹੈ।
ਹੂੰ ਹੂੰ। ਜੀ।
Let's suppose ਕਿ ਪਚਾਸੀ ਦਾ ਆਪਾਂ ਹਾਊਸ ਗਿਣਦੇ ਆ, ਜੇ ਦਸ ਨਹੀਂ ਆਏ ਤਾਂ ਪਝੱਤਰ ਤੋਂ ਹੀ ਗਿਣਤੀ ਗਿਣੀ ਜਾਏਗੀ ਨਾ, ਜੋ ਵੀ ਕਹਿ ਲਓ ਕਿ ਬਹੁਮਤ ਹੈ ਉਸ ਹਿਸਾਬ ਨਾਲ ਹੀ ਅੰਕੜਾ ਬਣੇਗਾ।
ਹੂੰ। ਪਝੱਤਰ ਰਹਿ ਗਏ। ਹੂੰ। ਜੀ ਜੀ ਬਿਲਕੁਲ। ਜਿੰਨੇ ਉੱਥੇ ਹਾਜ਼ਰ ਨੇ ਉਹਦੇ ਵਿੱਚ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਦੋਵੇਂ ਧਿਰਾਂ ਇੱਕ ਦੂਜੇ ਤੇ ਦੋਸ਼ ਲਾ ਰਹੀਆਂ, ਪਰ ਜੇ ਮੰਨ ਲਓ ਆਪਾਂ ਸਿਧਾਂਤਕ ਤੌਰ ਤੇ ਵੇਖੀਏ ਤਾਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਹਾਂ ਯਾਰ ਤੁਸੀਂ ਵੱਧ ਜਿੱਤੇ ਹੋ ਤਾਂ ਆ ਜਾਓ ਮੈਦਾਨ 'ਚ, ਠੀਕ ਹੈ ਨਾ ਜੀ, ਤੁਸੀਂ ਪਹਿਲਾਂ ਕਰਾਓ ਹੱਥ ਖੜੇ, ਤੁਹਾਡੇ ਵੱਲ ਕਿੰਨੇ ਆ ਫਿਰ ਅਸੀਂ ਕਰ ਲਾਵਾਂਗੇ।
ਹੂੰ। ਹੂੰ। ਜੀ ਜੀ। ਹੂੰ।
ਪਰ ਨਹੀਂ, ਸਿਧਾਂਤ ਸਦੂੰਤ ਕੌਣ, ਬਸ ਉਹੀ ਗੱਲ ਹੈ ਨਾ। ਇਹਨਾਂ ਨੂੰ ਇਹ ਹੈ ਕਿ ਜੇ ਸਾਡੇ ਤੋਂ ਮੇਅਰ ਨਾ ਬਣੇ ਤੇ ਉਹਨਾਂ ਨੇ ਮੋਰ ਬਣਾ ਦੇਣਾ ਦਿੱਲੀ ਵਾਲਿਆਂ ਨੇ ਸਾਡਾ, ਵੀ ਮੇਅਰ ਕਿਉਂ ਨਹੀਂ ਜੇ ਬਣਿਆ, ਮੋਰ ਬਣਾ ਦੇਣਗੇ ਉਹ।
ਹੂੰ। ਹਾਂ ਬਿਲਕੁਲ। ਹੂੰ। ਜੀ ਜੀ ਜੀ।
ਐਸੇ ਕਰਕੇ ਤਾਂ ਤੁਸੀਂ ਦੇਖੋ ਕਿ ਕੱਲ ਇਹਨਾਂ ਦੀ ਲੀਡਰਸ਼ਿਪ ਸਾਰੀ ਜਿਹੜੀ ਆ ਉਹ ਬੈਠੀ ਉੱਥੇ ਸੀ।
ਹੂੰ। ਜੀ ਜੀ।
ਮਤਲਬ ਕਿ ਕਮਾਲ ਦੀਆਂ ਗੱਲਾਂ ਨੇ। ਹੁਣ ਫਗਵਾੜੇ ਕੀ ਹੋਇਆ? ਫਗਵਾੜੇ ਮਾਮਲਾ ਫੇਰ ਹਾਈ ਕੋਰਟ 'ਚ ਚਲਾ ਗਿਆ ਜੀ, ਉੱਥੇ ਵੀ ਇਹੋ ਰੱਟਾ।
ਹੂੰ।
ਹਾਈ ਕੋਰਟ ਦੇ ਹੁਕਮਾਂ ਤੇ ਉੱਥੇ ਪੱਚੀ ਨੂੰ ਚੁਣਿਆ ਜਾਣਾ ਸੀ ਮੇਅਰ, ਉਹ ਨਹੀਂ ਚੁਣਿਆ ਗਿਆ।
ਹੂੰ। ਨਹੀਂ ਚੁਣਿਆ।
ਹੁਣ ਵਾਪਸ ਹਾਈ ਕੋਰਟ 'ਚ ਮਾਮਲਾ ਗਿਆ, ਉੱਥੇ ਵੀ ਇਸ ਤਰ੍ਹਾਂ ਦੇ ਦੋਸ਼ ਨੇ ਆਮ ਆਦਮੀ ਪਾਰਟੀ ਤੇ।
ਹੂੰ। ਐਤਕੀ ਤਾਂ ਮੇਅਰ ਬਣਾਉਣਾ ਹੀ ਵੱਡਾ ਕੰਮ ਹੋ ਗਿਆ।
ਉਹੀ ਜੀ ਮੈਂ ਮੇਅਰ ਬਣਾਉਣਾ, ਕਿਉਂਕਿ ਮੋਰ ਬਣਾਉਣ ਵਾਲਾ ਕੰਮ ਹੈ ਨਾ, ਸੋ ਮੇਅਰ ਤੇ ਮੋਰ ਦਾ ਝਗੜਾ ਹੈ ਜੀ ਬਸ।
ਜੀ ਜੀ ਬਿਲਕੁਲ ਬਿਲਕੁਲ। ਹੂੰ ਹੂੰ। ਮੁਸ਼ਤਾਕ ਖਾਨ ਜੀ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਹੁਣ ਕਹਿੰਦੇ ਆਮ ਆਦਮੀ ਨਹੀਂ ਰਹੀ, ਕਹਿੰਦੇ ਖਾਸ ਆਦਮੀਆਂ ਦੀ ਪਾਰਟੀ ਬਣ ਗਈ ਆ। ਤੇ ਇੱਕ ਮਿੱਤਰ ਕਹਿ ਰਹੇ ਨੇ ਮੁਕੱਦਰ ਸਿੰਘ ਜੀ, ਕਹਿੰਦੇ ਜੇ ਕਿਤੇ ਕੇਜਰੀਵਾਲ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਬਣ ਗਏ ਤਾਂ ਫਿਰ ਮੋਦੀ ਸਾਹਿਬ ਨੂੰ ਕਹਿੰਦੇ ਭੁੱਲ ਜਾਓਗੇ ਤੁਸੀਂ।
ਹਾਂ, ਇਹਨਾਂ ਨੇ ਇਲੈਕਸ਼ਨ ਹੀ ਕਹਿ ਦੇਣਾ ਵੀ ਲੋੜ ਹੀ ਨਹੀਂ, ਬਸ ਸਾਡੇ ਬਣਾ ਦਿਓ ਜਿੱਥੇ ਜਿੱਥੇ ਹੈਗੇ ਆ ਜੀ।
ਹੂੰ। ਜੀ ਜੀ ਕੁੱਲ ਮਿਲਾ ਕੇ ਕਹਿੰਦੇ ਆਪ ਵਾਲੇ ਜਸਪਾਲ ਬੁੱਟਰ ਜੀ ਕਹਿ ਰਹੇ ਨੇ ਕਿ ਆਪ ਵਾਲੇ ਮੌਕਾ ਸਾਂਭ ਗਏ ਆ। ਸੋ ਭਾਈ ਮੌਕਾ ਤੇ ਸਾਂਭ ਗਏ ਆ, ਉਹਨਾਂ ਦਾ ਮੌਕਾ ਜਦੋਂ ਕੋ ਬਣਦਾ ਸਾਂਭ ਜਾਂਦੇ ਨੇ।
ਨਹੀਂ ਠੀਕ ਆ, ਰਾਜਨੀਤੀ ਦੇ ਵਿੱਚ ਜੋ ਮੈਂ ਅੱਗੇ ਕਹਿਣਾ ਸਾਹਿਬ ਕਿ ਇਹ ਜਿਹੜੇ, ਅੱਛਾ ਇੱਕ ਪਾਸੇ ਤੇ ਆਪਾਂ ਕਹਿੰਦੇ ਆ ਕਿ ਪੰਚਾਇਤ ਜਾਂ ਲੋਕਲ ਬਾਡੀਜ਼ ਦਾ ਇਲੈਕਸ਼ਨ ਹੈ ਜਿਹੜਾ ਬੜਾ ਲੋਕਤੰਤਰ ਦਾ ਬੇਸਿਕ ਇਲੈਕਸ਼ਨ ਹੈ ਜੀ,
ਹੂੰ। ਹੂੰ।
ਵੀ ਮਤਲਬ ਕਿ ਬੁਨਿਆਦ ਹੈ, ਤੇ ਦੂਜੇ ਪਾਸੇ ਇੱਥੇ ਖੁੱਲੇ ਰੂਪ 'ਚ ਖਰੀਦੋ ਫਰੋਖਤ ਹੁੰਦੀ ਹੈ ਸਰ।
ਜੀ। ਹੂੰ।
ਖੁਦ ਕੁੰਵਰ ਵਿਜੇ ਪ੍ਰਤਾਪ ਸਿੰਘ ਦੋਸ਼ ਲਾ ਚੁੱਕੇ ਨੇ ਕਿ ਬਿਲਕੁਲ,
ਜੀ, ਆਪ ਦੀ ਪਾਰਟੀ ਤੇ ਹੀ ਬਿਲਕੁਲ। ਹੂੰ।
ਤਾਂ ਤੁਸੀਂ ਇੱਥੇ ਦਲ ਬਦਲੀ ਕਿਉਂ ਨਹੀਂ ਲਾਗੂ ਕਰਦੇ ਸਾਹਿਬ? ਘੱਟੋ ਘੱਟ ਲੋਕਲ ਬਾਡੀਜ਼ ਦੇ ਵਿੱਚ ਤਾਂ ਹੋਵੇ ਨਾ। ਚਲੋ ਪੰਚਾਇਤਾਂ 'ਚ ਵੀ ਚੱਲ ਜਾਂਦਾ, ਉੱਥੇ ਤਾਂ ਸ਼ਰੀਕਾ ਕਬੀਲਾ ਵੀ ਹੋ ਜਾਂਦਾ, ਇੱਧਰ ਉੱਧਰ ਬੰਦੇ ਚਲੇ ਜਾਂਦੇ ਨੇ, ਠੀਕ ਹੈ ਬਈ ਘੱਟੋ ਘੱਟ ਇੱਥੇ ਦਲ ਬਦਲੀ ਕਾਨੂੰਨ ਲਾਗੂ ਹੋਣਾ ਚਾਹੀਦਾ।
ਹੂੰ। ਔਰ ਥੋੜ੍ਹੀ ਸਪਸ਼ਟਤਾ ਤਾਂ ਬਣੀ ਰਵੇ। ਜੀ ਜੀ। ਹੂੰ ਹੂੰ।
ਕਿਉਂ? ਕਿਉਂਕਿ ਜਦੋਂ ਪਾਰਟੀਆਂ ਕੈਂਡੀਡੇਟ ਖਿਲਾਰਦੀਆਂ ਨੇ, ਲੀਡਰ ਉਹਨਾਂ ਦਾ ਪ੍ਰਚਾਰ ਕਰਦੇ ਨੇ ਆਫੀਸ਼ੀਅਲੀ ਜਾ ਕੇ,
ਹੂੰ। ਜੀ।
ਪਾਰਟੀਆਂ ਬੈਕ ਕਰਦੀਆਂ ਨੇ, ਬਕਾਇਦਾ ਟਿਕਟ ਦਿੰਦੀਆਂ ਨੇ ਪ੍ਰੋਸੈਸ ਦੇ ਵਿੱਚੋਂ, ਤਾਂ ਮੇਰੇ ਖਿਆਲ ਦੇ ਨਾਲ ਕਿਤੇ ਨਾ ਕਿਤੇ ਸੁਖਮ ਸਾਹਿਬ ਇਹ ਇੱਕ ਬਹੁਤ ਵੱਡਾ ਸਾਡੇ ਇੱਥੇ ਚੋਰ ਮੋਰਾ ਰੱਖਿਆ, ਕਿ ਹੁੰਦੇ ਨੇ ਚੋਰ ਮੋਰੀ, ਚੋਰ ਮੋਰਾ ਹੀ ਰੱਖਿਆ ਕਿ ਖਰੀਦੋ, ਡਰਾਓ, ਧਮਕਾਓ।
ਬਿਲਕੁਲ। ਹੂੰ। ਹੂੰ, ਆਹੋ, ਇਹਨਾਂ ਨੇ ਤੇ ਵੱਡਾ ਮੋਹਰਾ ਰੱਖਿਆ ਹੋਇਆ ਬਿਲਕੁਲ। ਹੂੰ।
ਇੱਥੇ ਤੇ ਇੱਕ ਹੋਰ ਵੰਨਗੀ ਵੇਖਣ ਨੂੰ ਮਿਲ ਰਹੀ ਹੈ ਐਤਕੀ ਕਿ ਪੁਲਿਸ ਡਾਇਰੈਕਟਲੀ ਸੱਤਾਧਾਰੀ ਧਿਰ ਦਾ ਪੱਖ ਪੂਰ ਰਹੀ ਆ।
ਹੂੰ। ਜੀ ਬਿਲਕੁਲ।
ਉਹਨੂੰ ਯੂਜ਼, ਉਹ ਚਤਰਵੀਰ ਦਾ ਕੀ ਮਾਮਲਾ ਸੀ, ਪਹਿਲਾਂ ਉਹਦੇ ਤੇ ਕੇਸ ਦਰਜ ਕੀਤਾ ਗਿਆ, ਫਿਰ ਉਸੇ ਬੰਦੇ ਨੂੰ ਵਾਪਸ ਲੈ ਲਿਆ ਗਿਆ ਆਪਦੀ ਪਾਰਟੀ 'ਚ।
ਹੂੰ ਹੂੰ, ਬਿਲਕੁਲ। ਹੂੰ। ਜੀ।
ਜੇ ਉਹ ਅਕਾਲੀਆਂ 'ਚ ਚਲਾ ਗਿਆ ਤੇ ਉਹਦੇ ਘਰੇ ਛਾਪਾ ਵੱਜ ਗਿਆ। <laughs> ਤਾਂ ਇਹ ਸਾਰਾ ਕੁਝ ਵੀ ਆਪਾਂ ਦੇਖ ਰਹੇ ਹਾਂ ਨਾ ਜੀ।
ਬਸ ਜਾਂ ਤਾਂ ਇੱਧਰ ਖੜ੍ਹ ਜਾ ਤੇ ਨਹੀਂ ਫਿਰ ਅਸੀਂ ਖੜ੍ਹੇ ਹਾਂ ਅੱਗੇ, ਹੈ ਨਾ।
ਹਾਂਜੀ।
ਇਹੀ ਹਿਸਾਬ ਕਿਤਾਬ ਹੈ ਇਹਨਾਂ ਦਾ। ਅ, ਦਿਓਲ ਪਰਮੀਤ ਜੀ, ਤੁਸੀਂ ਥੋੜ੍ਹਾ ਜਿਹਾ ਪ੍ਰੋਗਰਾਮ ਨੂੰ ਕੱਟ ਕੇ ਦੁਬਾਰੇ ਸ਼ੁਰੂ ਕਰ ਲਓ ਜੇ ਕਿਸੇ ਦਾ ਪ੍ਰੋਗਰਾਮ ਕੋਈ ਰੁਕ ਜਾਂਦਾ। ਵੈਸੇ ਸਾਡੇ ਕੋਲ ਵਧੀਆ ਚੱਲ ਰਿਹਾ ਤੇ ਬਾਕੀ ਮਿੱਤਰਾਂ ਕੋਲ ਵੀ ਚੱਲ ਰਿਹਾ ਮੈਨੂੰ ਲੱਗਦਾ।